ਸਤਿ ਸ਼੍ਰੀ ਅਕਾਲ ਜੀ। ਤੇ ਆਹ ਵੀਡੀਓ ਦੇਖੋ ਜੀ, ਕਿੰਨੇ ਹਨਾ ਵਧੀਆ ਤਰੀਕੇ ਨਾਲ ਹਰ ਇੱਕ ਚੀਜ਼ ਦੀ ਤਹਿ ਮਾਰੀ ਜਾ ਰਹੀ ਹੈ। ਜਿਵੇਂ ਆਹ ਜੀਨਸ ਹੋ ਗਈ ਹਨਾ, ਕਿੰਨੇ ਵਧੀਆ ਤਰੀਕੇ ਨਾਲ, ਜੇ ਵਧੀਆ ਤਰੀਕੇ ਨਾਲ ਤਹਿ ਹੋਊ ਤਾਂ ਆਪਾਂ ਬਹੁਤ ਸਾਰੀਆਂ ਚੀਜ਼ਾਂ ਰੱਖ ਸਕਦੇ ਹਾਂ ਅਲਮਾਰੀ 'ਚ। ਆਹ ਦੇਖੋ ਜਰਾਬਾਂ ਨੇ ਹਨਾ, ਕਿੰਨੇ ਸੋਹਣੇ ਢੰਗ ਨਾਲ ਜਰਾਬਾਂ ਤਹਿ ਮਾਰਤੀਆਂ। ਤੇ ਆਹ ਦੇਖ ਸਕਦੇ ਹੋ, ਆਹ ਸਵੈਟ ਸ਼ਰਟ ਦੇਖ ਲਿਓ ਹਨਾ, ਕਿੰਨੇ ਵਧੀਆ ਤਰੀਕੇ ਨਾਲ। ਹੁਣ ਇਹ ਦੇਖਿਓ, ਤੇ ਆਪਾਂ ਨਾਰਮਲ ਤਰੀਕੇ ਯੂਜ਼ ਕਰਦੇ ਹਾਂ ਤਾਂ ਮੈਨੂੰ ਲੱਗਦਾ ਇਹ ਬਹੁਤ ਤਰੀਕਾ ਵਧੀਆ ਰਹੂਗਾ, ਇਸ ਤਰ੍ਹਾਂ ਤਹਿ ਮਾਰੀ ਜਾਵੇ। ਆਹ ਦੇਖੋ ਟੀ-ਸ਼ਰਟ ਦੇਖੋ ਕਿਸ ਤਰੀਕੇ ਨਾਲ ਇਹਨੇ ਤਹਿ ਮਾਰੀ। ਤਾਂ ਆਹ ਦੇਖੋ ਹੋ ਗਈ ਨਾ ਗੱਲਬਾਤ ਬਣਾਤੀ। ਤਾਂ ਬਈ ਆਹ ਦੇਖੋ, ਆਹ ਫੇਰ ਜਰਾਬਾਂ ਆ ਗਈਆਂ ਹਨਾ। ਤਾਂ ਇਸ ਨਾਲ ਆਪਾਂ ਇਸ ਤਰੀਕੇ ਨਾਲ ਤਹਿ ਮਾਰ ਕੇ ਨਾਲੇ ਤਾਂ ਕੱਪੜੇ ਵਧੀਆ ਧਰੇ ਰਹਿਣ। ਆਹ ਦੇਖੋ ਸ਼ਰਟ ਦੇਖੋ ਹਨਾ, ਲਓ ਜੀ, ਆਹ ਚੱਕੋ ਮਾਰਤੀ ਤਹਿ ਤੇ ਕਿਆ ਗੱਲਬਾਤ ਬਣਾ ਦਿੰਦਾ ਹੈ ਹਨਾ ਬੰਦਾ। ਤੇ ਆਹ ਦੇਖੋ ਜੀ, ਇਹ ਲੋਅਰ ਆ ਗਈ। ਹਰ ਇੱਕ ਕੱਪੜਾ ਤੁਹਾਨੂੰ ਇਸ 'ਚ ਦਿਖੂਗਾ ਵੀ ਕਿਸ ਨੂੰ ਕਿਸ ਤਰੀਕੇ ਨਾਲ ਚੰਗੀ ਤਰ੍ਹਾਂ ਤਹਿ ਮਾਰ ਸਕਦੇ ਆ। ਆਹ ਦੇਖੋ, ਆਹ ਆ ਗਈ ਆਪਣੀ ਹਨਾ ਫਰੋਕ ਜੀ। ਤੁਸੀਂ ਆਪ ਹੀ ਦੇਖ ਸਕਦੇ ਹੋ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਤਾਂ ਇੱਕ ਨਾਰਮਲ ਜਿਹੀ ਚੀਜ਼ ਆ, ਹਰ ਇੱਕ ਦੇ ਹਨਾ ਆਈਡੀਆ ਕੰਮ ਆ ਸਕਦਾ ਇਹ ਤਰੀਕਾ। ਤੇ ਆਹ ਦੇਖੋ ਹਨਾ, ਨਾਈਟ ਸੂਟ ਜਿਹਾ ਕਿੰਨੇ ਵਧੀਆ ਤਰੀਕੇ ਨਾਲ ਇਹ ਵੀ ਰੱਖਤਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ ਹਨਾ ਕੱਪੜੇ ਤਹਿ ਮਾਰੇ ਨੇ, ਆਪਾਂ ਨੂੰ ਦਿਖਾਏ ਇਸ ਵੀਡੀਓ 'ਚ। ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਰੇਕ ਦੇ ਨਾਰਮਲ ਜਿਹੀ ਵੀਡੀਓ ਹੈ ਤੇ ਕੰਮ ਆਉਣ ਵਾਲੀ ਹੈ। Thank you, ਧੰਨਵਾਦ।